ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 24, ਅੱਜ 24 ਦੀ ਰਾਤ, 25, 26 ਆਉਣ ਵਾਲੇ ਵੀਰੋ 2 ਦਿਨਾਂ ਬਾਅਦ ਅਗਸਤ ਦੀ ਗੱਲ ਕਰਾਂਗੇ ਆਪਾਂ ਕਿ ਇਹ 3 ਦਿਨਾਂ ਵਿੱਚ ਵੀਰੋ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਇੱਕ ਵਾਰੀ ਮੌਨਸੂਨ ਵੀਰੋ ਫਿਰ ਤੋਂ ਐਕਟਿਵ ਹੋਈ ਹੈ। ਤਕਰੀਬਨ ਪੰਜਾਬ ਦੇ 75 ਤੋਂ 80% ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਆਉਂਦੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਰਾਤ ਦੇ ਸਮੇਂ ਵੀ ਵੀਰੋ ਹਲਕੀ ਫੁਲਕੀ ਬਰਸਾਤ ਦਾ ਪ੍ਰਭਾਵ ਬਣਿਆ ਰਹੇਗਾ, ਪਰ ਅੱਧੀ ਕੁ ਰਾਤ ਤੋਂ ਬਾਅਦ ਵੀਰੋ ਉਮੀਦ ਹੈ ਕਿ ਬਰਸਾਤ ਥੋੜ੍ਹਾ ਜਿਹਾ ਜ਼ੋਰ ਫੜੇਗੀ। ਸਿਸਟਮ ਹੈ ਜੋ ਇਹ ਬੱਦਲੀ ਸਿਸਟਮ ਹੈ ਵੀਰੋ ਐਕਟਿਵ ਹੋਵੇਗਾ, ਜੋ ਕਿ ਅੱਧੀ ਰਾਤ ਤੋਂ ਬਾਅਦ ਆਪਾਂ ਨੂੰ ਚੰਗੀ ਬਰਸਾਤ ਸਵੇਰ ਤੱਕ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਕੱਲ੍ਹ ਦਿਨ ਦੇ ਸਮੇਂ, ਕੱਲ੍ਹ ਦੀ ਰਾਤ, ਪਰਸੋਂ ਦਿਨ ਵੀਰੋ, ਉਹ 3 ਦਿਨ ਤੱਕ ਤਕਰੀਬਨ ਬਾਰਿਸ਼ ਰੁਕ ਰੁਕ ਕੇ ਚੱਲਦੀ ਰਹੇਗੀ, ਕਿਤੇ ਹਲਕੀ ਕਿਤੇ ਦਰਮਿਆਨੀ। ਓਵਰਆਲ ਵੀਰੋ 75 ਤੋਂ 80% ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਗਰਮੀ ਦਾ ਆਪਾਂ ਨੂੰ ਸਾਹਮਣਾ ਕਰਨਾ ਪਿਆ ਵੀਰੋ। ਅੱਜ ਸਵੇਰ ਵੀ ਬਹੁਤ ਜ਼ਿਆਦਾ ਗਰਮੀ ਸੀਗੀ, ਪਰ ਜੋ ਪੰਜਾਬ ਦੇ ਖੇਤਰ ਵਾਂਝੇ ਰਹੇ ਸੀ, ਜਿਵੇਂ ਕਿ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਪੰਜਾਬ ਦੇ ਜੋ ਦੱਖਣੀ ਭਾਗ ਨੇ, ਇਹ ਭਾਗ ਵੀਰੋ ਬਰਸਾਤ ਤੋਂ ਬਿਲਕੁਲ ਵਾਂਝੇ ਸੀ। ਬਰਸਾਤ ਨਾ ਮਾਤਰ ਹੀ ਇਹਨਾਂ ਖੇਤਰਾਂ ਦੇ ਵਿੱਚ ਹੋਈ ਸੀ। ਪਰ ਵੀਰੋ ਇਹ ਸਿਸਟਮ ਦੇ ਨਾਲ ਪੰਜਾਬ ਦਾ ਇਹ ਏਰੀਆ ਵੀ ਕਵਰ ਹੋਵੇਗਾ। ਪੰਜਾਬ ਦੇ ਸਾਰੇ ਹੀ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਚੰਗੇ ਰੂਪ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਉਮੀਦ ਹੈ ਵੀਰੋ ਕਿ ਆਉਂਦੇ ਦਿਨਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਹੋਰ ਵੀ ਆਪਾਂ ਨੂੰ 2 ਦਿਨ ਦੇਖਣ ਨੂੰ ਮਿਲਣਗੀਆਂ। ਇਹਦੇ ਨਾਲ ਟੈਂਪਰੇਚਰ ਦੇ ਵਿੱਚ ਵੀਰੋ ਗਿਰਾਵਟ ਆ ਗਈ, ਜਿਵੇਂ ਕਿ 34-35 ਡਿਗਰੀ ਤੋਂ ਲੈ ਕੇ ਟੈਂਪਰੇਚਰ ਵੀਰੋ ਥੱਲੇ ਆ ਕੇ 30-29 ਡਿਗਰੀ ਦੇ ਆਸ-ਪਾਸ ਦਿਨ ਦੇ ਰਹਿ ਜਾਣਗੇ ਤੇ ਆਉਂਦੇ ਵੀਰੋ 5-4 ਦਿਨ ਤੱਕ ਗਰਮੀ ਦਾ ਪ੍ਰਭਾਵ ਆਪਾਂ ਨੂੰ ਘੱਟ ਹੀ ਦੇਖਣ ਨੂੰ ਮਿਲੇਗਾ ਤੇ 4-5 ਦਿਨ ਤੱਕ ਵੀਰੋ ਬਰਸਾਤ ਰੁਕ ਰੁਕ ਕੇ ਹੁੰਦੀ ਰਹੇਗੀ। ਆਪਾਂ ਬਾਕੀ ਵੀਰੋ ਗੱਲ ਕਰਾਂਗੇ ਕੱਲ੍ਹ ਸਵੇਰ ਦੀ ਵੀਡੀਓ ਵਿੱਚ ਫਿਰ ਜਿਵੇਂ ਕਿ ਆਪਾਂ ਨੂੰ ਜਾਣਕਾਰੀ ਮਿਲੂਗੀ, ਉਸੇ ਤਰ੍ਹਾਂ ਹੀ ਆਪਾਂ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰ ਲਈ ਫਿਰ ਤੋਂ ਹਾਜ਼ਰ ਹੋਵਾਂਗੇ। ਸੋ ਵੀਰੋ, ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਤੋਂ ਸਹੀ।